ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਟੀ ਬਣਾਉਣ ਵੇਲੇ ਇਹ ਪੰਜ ਗੱਲਾਂ ਹਮੇਸ਼ਾ ਯਾਦ ਰੱਖੋ, ਤੁਹਾਡਾ ਘਰ ਸਵਰਗ ਬਣ ਜਾਵੇਗਾ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਤਵੇ ਤੇ ਰੋਟੀ ਪਾਉਣ ਲੱਗਦੇ ਹੋ, ਉਸ ਸਮੇਂ ਜੇਕਰ ਇਹ ਪੰਜ ਗੱਲਾਂ ਯਾਦ ਰੱਖਦੇ ਹੋ ਤਾਂ ਤੁਹਾਡਾ ਘਰ ਸਵਰਗ ਬਣ ਜਾਵੇਗਾ ਤੇ ਤੁਸੀਂ ਹਮੇਸ਼ਾ ਹੀ ਤੰਦਰੁਸਤ ਰਹੋਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਖਦੇ ਹਨ ਜੀ ਕਿ ਔਰਤ ਦੇ ਅੱਧੇ ਸਾਹ ਤਾਂ ਰਸੋਈ ਦੇ ਵਿੱਚ ਹੁੰਦੇ ਹਨ ਤੇ ਅੱਧੇ ਆਪਣੇ ਬੱਚਿਆਂ ਵਿੱਚ ਹੁੰਦੇ ਹਨ ਤੇ ਘਰ ਦੇ ਨਿੱਕੇ ਨਿੱਕੇ ਕੰਮ ਮੁੱਕਦੇ ਹੀ ਨਹੀਂ। ਕਈ ਵਾਰੀ ਉਹ ਜ਼ਿੰਦਗੀ ਜਿਹੜੀ ਹੁੰਦੀ ਹੈ ਉਹਦੀ ਇੱਦਾਂ ਦੀ ਹੋ ਜਾਂਦੀ ਹੈ ਕਿ ਨਾਮ ਸਿਮਰਨ ਤੋਂ ਵੀ ਸੱਖਣੀ ਹੀ ਰਹਿ ਜਾਂਦੀ ਹੈ। ਜੇ ਨਾਮ ਨਾ ਜਪਿਆ ਤਾਂ ਸਾਧ ਸੰਗਤ ਜੀ ਕੋਈ ਫਾਇਦਾ ਹੀ ਨਹੀਂ, ਨਾ ਜਪਿਆ ਤਾਂ ਸੱਸ ਤੇ ਨਾਮ ਜਪਿਆ ਕਿਵੇਂ ਜਾ ਸਕਦਾ ਹੈ। ਕਈ ਵਾਰੀ ਕੁਝ ਬੀਬੀਆਂ ਨੇ ਖਾਣਾ ਬਣਾਉਣ ਸਮੇਂ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਸਿਮਰਨ ਵੀ ਕਰੀਏ ਤੇ ਖਾਣੇ ਵਿੱਚ ਵਾਹਿਗੁਰੂ ਦੇ ਨਾਮ ਦੀ ਬਰਕਤ ਵੀ ਪੈ ਜਾਵੇ, ਖਾਣਾ ਪਵਿੱਤਰ ਹੋ ਜਾਵੇ, ਪਰ ਕਈ ਵਾਰੀ ਉਹ ਵਿਚਾਰੀਆਂ ਨੂੰ ਯਾਦ ਹੀ ਨਹੀਂ ਰਹਿੰਦਾ, ਭੁੱਲ ਜਾਂਦੀਆਂ ਹਨ। ਸੁਭਾਅ ਵਿੱਚ ਉਹ ਗੱਲ ਬਣਦੀ ਹੀ ਨਹੀਂ। ਇੱਦਾਂ ਹੀ ਕੋਈ ਬੀਬੀ ਸੀ ਤੇ ਉਹਨੇ ਵੀ ਇਹ ਮਹਾਂਪੁਰਖਾਂ ਨੂੰ ਸਵਾਲ ਪੁੱਛਿਆ ਕਿ ਵੇਖੋ, ਮਹਾਂਪੁਰਖਾਂ ਦੇ ਜਿਹੜੇ ਬਚਨ ਹਨ ਉਹ ਸਾਡਾ ਮਾਰਗਦਰਸ਼ਨ ਕਰਦੇ ਹਨ। ਇੱਦਾਂ ਹੀ ਕਿਸੇ ਨੇ ਪੁੱਛਿਆ ਕਿ ਸਾਨੂੰ ਯਾਦ ਨਹੀਂ ਰਹਿੰਦਾ ਕਿ ਘਰ ਦੇ ਕੰਮ ਇੰਨੇ ਹੁੰਦੇ ਹਨ, ਬਾਬਾ ਜੀ ਕੀ ਕਰੀਏ? ਜਿਹੜੇ ਮਹਾਂਪੁਰਖ ਹੁੰਦੇ ਹਨ ਉਹ ਬਹੁਤ ਵਿਧੀ ਦੇ ਤਰੀਕੇ ਨਾਲ ਸਮਝਾ ਦਿੰਦੇ ਹਨ, ਜਵਾਬ ਦਿੰਦੇ ਹਨ, ਫਿਰ ਬੰਦੇ ਨੂੰ ਪਤਾ ਲੱਗ ਜਾਂਦਾ ਹੈ। ਤਾਂ ਆਓ ਸਾਧ ਸੰਗਤ ਜੀ, ਅਸੀਂ ਵੀ ਸਮਝ ਲਈਏ ਤੇ ਇਹਨਾਂ ਗੱਲਾਂ ਨੂੰ ਸਮਝਣ ਦਾ ਯਤਨ ਕਰੀਏ। ਤੇ ਸਾਧ ਸੰਗਤ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਨੂੰ ਸ਼ੁਰੂ ਕਰਨ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਤੇ ਨਾਲ ਹੀ ਨਾਲ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਕਿ ਇੱਦਾਂ ਦੇ ਵਿਚਾਰ ਜਿਹੜੇ ਹਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਹੀ ਪਹੁੰਚਦੇ ਰਹਿਣ। ਸਾਧ ਸੰਗਤ ਜੀ, ਉਹ ਪੰਜਾਬੀ ਦੀ ਕਹਾਵਤ ਹੈ, ਜੈਸਾ ਅੰਨ ਤੈਸਾ ਮਨ। ਹੁਣ ਗੁਰਬਾਣੀ ਵਿੱਚ ਬੜੀ ਤਾਸੀਰ ਹੈ, ਇਹਦੇ ਵਿੱਚ ਤੱਤਾਂ ਨੂੰ ਬਦਲਾਉਣ ਦੀ ਸਮਰੱਥਾ ਹੁੰਦੀ ਹੈ। ਇਸ ਕਰਕੇ ਸਾਧ ਸੰਗਤ ਜੀ, ਮਿੱਟੀ ਨੂੰ ਚਰਨ ਧੂੜ ਵੀ ਬਣਾਉਂਦੀ ਹੈ, ਅੰਨ ਨੂੰ ਪ੍ਰਸ਼ਾਦ ਬਣਾਉਂਦੀ ਹੈ, ਪਾਣੀ ਨੂੰ ਅੰਮ੍ਰਿਤ ਬਣਾਉਂਦੀ ਹੈ। ਤੇ ਕੋਸ਼ਿਸ਼ ਕਰੋ ਬਾਣੀ ਪੜ੍ਹਦਿਆਂ, ਬਾਬਾ ਜੀ ਆਖਦੇ ਹਨ, ਸਿਮਰਨ ਕਰਦਿਆਂ ਸਿਰ ਢੱਕ ਕੇ ਹੀ ਪ੍ਰਸ਼ਾਦਾ ਤਿਆਰ ਕੀਤਾ ਜਾਵੇ। ਕੋਸ਼ਿਸ਼ ਕਰਿਆ ਕਰੋ ਕਿ ਬੀਬੀਆਂ ਜਿਹੜੀਆਂ ਹਨ ਪ੍ਰਸ਼ਾਦਾ ਤਿਆਰ ਕਰਦੇ ਸਮੇਂ ਇਹ ਪੰਜ ਕੁ ਗੱਲਾਂ ਦਾ ਧਿਆਨ ਰੱਖ ਲੈਣ। ਸਾਧ ਸੰਗਤ ਜੀ, ਫਿਰ ਤੁਹਾਡਾ ਘਰ ਜਿਹੜਾ ਹੈ ਸਵਰਗ ਬਣ ਜਾਵੇਗਾ। ਜਦੋਂ ਕੋਈ ਵਿਅਕਤੀ ਜਿਹੜਾ ਹੈ ਚੜ੍ਹਾਈ ਕਰ ਜਾਂਦਾ ਹੈ, ਉਹਦੀ ਫੋਟੋ 'ਤੇ ਲਿਖਿਆ ਹੁੰਦਾ ਹੈ ਸਵਰਗਵਾਸੀ। ਉਹ ਤਾਂ ਮਰਨ ਤੋਂ ਬਾਅਦ ਤੇ ਉਹਨੇ ਵੇਖਿਆ ਕਿ ਕਿੰਨੇ ਹਨ, ਪਰ ਗੁਰਮੁਖੋ, ਇਹ ਮਹਾਂਪੁਰਖਾਂ ਦੀ ਵਿਧੀ ਐਸੀ ਹੈ ਕਿ ਘਰ ਸਵਰਗ ਬਣ ਜਾਵੇਗਾ। ਜਿਉਂਦਿਆਂ ਜੀ ਹੀ ਸਵਰਗਵਾਸੀ ਹੋ ਜਾਓਗੇ। ਜਿਉਂਦਿਆਂ ਜੀ ਹੀ ਬਾਬਾ ਜੀ ਆਖਦੇ ਹਨ, ਕੋਸ਼ਿਸ਼ ਕਰੋ ਭਾਈ, ਪਹਿਲਾਂ ਤਾਂ ਸੁਭਾਅ ਬਣਾਓ, ਸਿਰ ਢੱਕ ਕੇ ਪ੍ਰਸ਼ਾਦਾ ਬਣਾਇਆ ਕਰੋ। ਬੀਬੀਆਂ ਜੀ, ਇਹ ਸਿਰ ਨਾ ਢੱਕਿਆ ਮਰਿਆਦਾ ਨਹੀਂ ਹੁੰਦੀ। ਮਰਿਆਦਾ ਹੀ ਨਾ ਰਹੀ ਤਾਂ ਗੁਰੂ ਦੀਆਂ ਬਖਸ਼ਿਸ਼ਾਂ ਖੁਸ਼ੀਆਂ ਕਿੱਥੋਂ ਆਉਣਗੀਆਂ? ਗੁਰੂ ਨੇ ਖੁਸ਼ੀਆਂ ਦੇਣੀਆਂ ਹਨ, ਜੇ ਮਰਿਆਦਾ ਹੋਈ ਖੁਸ਼ੀਆਂ ਕਿਵੇਂ ਪਹਿਲਾਂ ਦੀ ਗੱਲ ਹੈ। ਇਹ ਹੋ ਗਈ। ਸਿਮਰਨ ਦੇ ਅਰਥ ਕੀ ਹਨ? ਚੇਤੇ ਕਰਨਾ। ਚੇਤੇ ਜਿਹਨੂੰ ਚੇਤੇ ਕਿਹਨੂੰ ਕਰਨਾ ਹੈ? ਭਾਈ ਸਾਧ ਸੰਗਤ ਜੀ, ਜਿਹਨੂੰ ਅਸੀਂ ਭੁੱਲੇ ਬੈਠੇ ਹਾਂ ਉਹਨੂੰ ਚੇਤੇ ਕਰਾਂਗੇ ਤੇ ਖਾਣਾ ਸਾਨੂੰ ਪੀਣਾ ਤੇ ਹੱਸਣਾ ਸੌਣਾ ਸਭ ਕੁਝ ਯਾਦ ਹੋ ਜਾਵੇਗਾ। ਜੇਕਰ ਵਿਸਰੀ ਹੈ ਇਹ ਗੱਲ, ਬਾਬਾ ਵਿਸਾਰਿਆ ਹੈ ਜਾਂ ਮੌਤ ਵਿਸਰੀ ਹੈ। ਜੇ ਭਾਈ ਸਿਮਰਨ ਕਰਨਾ ਯਾਦ ਨਹੀਂ ਰਹਿੰਦਾ, ਤੁਸੀਂ ਇਉਂ ਕਰੋ ਕਿ ਕੋਈ ਰਸੋਈ ਵਿੱਚ ਛੋਟਾ ਜਿਹਾ ਟੇਪ ਰਿਕਾਰਡਰ ਮਿਲ ਜਾਂਦੇ ਹਨ, ਉਹਨੂੰ ਰੱਖ ਲਿਓ।
ਬਾਬਾ ਜੀ ਕਹਿੰਦੇ ਹੁੰਦੇ ਸੀ, ਜਦੋਂ ਵੀ ਖਾਣਾ ਬਣਾਉਣ ਲੱਗੋ ਉਹ ਗੁਰਬਾਣੀ ਦੀ ਟੇਪ ਹੀ ਲਗਾ ਲਿਆ ਕਰੋ, ਹੌਲੀ ਹੌਲੀ ਆਦਤ ਪੱਕ ਜਾਵੇਗੀ। ਪਹਿਲਾਂ ਟੇਪ ਲਾਓਗੇ, ਫਿਰ ਆਪਣਾ ਦਿਲ ਵੀ ਕਰੇਗਾ। ਇਸ ਤਰ੍ਹਾਂ ਦੀ ਜੁਗਤੀ ਨਾਲ ਤਿਆਰ ਕੀਤਾ ਹੋਇਆ ਪ੍ਰਸ਼ਾਦਾ ਤੁਹਾਡੇ ਬੱਚੇ ਦੀ ਮੱਤ ਬਦਲ ਦੇਵੇਗਾ। ਤਿਨ ਕਾ ਖਾਧਾ ਪੈਦਾ ਮਾਇਆ ਸਭ ਪਵਿੱਤ, ਜੋ ਨਾਮ ਹਰ ਰਾਤੇ। ਬਾਬਾ ਜੀ ਆਖਦੇ ਹੁੰਦੇ ਸੀ, ਭਾਈ ਉਹਨਾਂ ਦਾ ਭੋਜਨ ਖਾਧਾ ਵੀ ਕਬੂਲ ਹੈ ਜਿਹੜੇ ਨਾਮ ਦੇ ਵਿੱਚ ਰਤੇ ਹੋਏ ਹੁੰਦੇ ਹਨ। ਤੇ ਹੁਣ ਜਦੋਂ ਬੀਬੀਆਂ ਅਕਸਰ ਪ੍ਰਸ਼ਾਦਾ ਬਣਾਉਂਦੀਆਂ ਹਨ, ਭੁੱਲ ਜਾਂਦੀਆਂ ਹਨ ਇਹਨਾਂ ਗੱਲਾਂ ਨੂੰ। ਉਹਨਾਂ ਦੇ ਅੰਦਰ ਕਈ ਵਾਰੀ ਜ਼ਿੰਮੇਵਾਰੀ ਇੰਨੀ ਹੋ ਜਾਂਦੀ ਹੈ, ਉਹ ਕਹਿ ਦਿੰਦੇ ਹਨ, ਅਸੀਂ ਤਾਂ ਬੱਚਿਆਂ ਨੂੰ ਸੰਭਾਲਣਾ, ਸਾਡੇ ਕੋਲ ਇੰਨਾ ਬੋਝ ਪੈ ਚੁੱਕਾ ਹੈ ਕਿ ਅਸੀਂ ਤਾਂ ਹੁਣ ਨਾਮ ਜਪਣ ਦਾ ਤੁਸੀਂ ਗੱਲ ਹੀ ਛੱਡ ਦਿਓ, ਸਿਰ ਖੁਰਕਣ ਦੀ ਵਿਹਲ ਨਹੀਂ ਹੁੰਦੀ। ਕਈ ਤਾਂ ਇੱਦਾਂ ਵੀ ਆਖਦੇ ਹਨ ਕਿ ਕਈ ਇੱਥੋਂ ਤੱਕ ਵੀ ਪਹੁੰਚ ਜਾਂਦੇ ਹਨ ਕਿ ਮੇਰੇ ਕੋਲੋਂ ਤਾਂ ਮਰਨ ਦਾ ਸਮਾਂ ਨਹੀਂ ਹੈਗਾ। ਤੇ ਬਾਬਾ ਜੀ ਕਹਿੰਦੇ ਹੁੰਦੇ ਸੀ ਕਿ ਭਾਈ ਇਹ ਮਰਨ ਦਾ ਟਾਈਮ ਨਹੀਂ, ਯਾਦ ਰੱਖਿਆ ਕਰੋ ਮੌਤ ਨੂੰ, ਮੌਤ ਨੇ ਟਾਈਮ ਤੁਹਾਡੇ ਲਈ ਕੱਢ ਹੀ ਲੈਣਾ ਹੈ, ਤੁਸੀਂ ਕੱਢੇ ਭਾਵੇਂ ਨਾ ਕੱਢੋ। ਉਸ ਚੀਜ਼ ਨੂੰ ਯਾਦ ਰੱਖਣਾ ਚਾਹੀਦਾ ਹੈ ਜਿਹੜੀ ਅਟਲ ਹੈ, ਜਿਹੜੀ ਸਾਰਿਆਂ ਨਾਲ ਇੱਕ ਦਿਨ ਘਟਣੀ ਹੀ ਹੈ। ਤਿਨ ਕਾ ਖਾਧਾ ਪੈਦਾ ਮਾਇਆ ਸਭ ਪਵਿੱਤ ਹੈ, ਜੋ ਨਾਮ ਹਰਿ ਰਾਤੀ। ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਕਹਿ ਰਹੇ ਹਨ। ਪਾਤਸ਼ਾਹ ਜੀ ਆਖ ਰਹੇ ਹਨ ਕਿ ਪਵਿੱਤਰ ਹੈ ਉਹਨਾਂ ਦਾ ਖਾਣਾ, ਪਹਿਨਣਾ, ਦੌਲਤ, ਜਿਹੜੇ ਵਾਹਿਗੁਰੂ ਦੇ ਨਾਮ ਨਾਲ ਰੰਗੇ ਹੋਏ ਹਨ। ਤਿਨਕੇ ਘਰ ਮੰਦਰ ਮਹਿਲ ਸਰਾਏ ਸਭ ਪਵਿੱਤ ਹੈ, ਜਿਨ ਗੁਰਮੁਖ ਸੇਵਕ ਸਿੱਖ ਅਭਿਆਗਤ ਜਾਏ ਵਰਸ਼ਾ। ਤੇ ਉਹਨਾਂ ਦੇ ਘਰ ਪਵਿੱਤਰ ਹਨ, ਉਹਨਾਂ ਦੀਆਂ ਸਰਾਵਾਂ ਪਵਿੱਤਰ ਹਨ, ਜਿੱਥੇ ਬੈਠ ਕੇ ਵੇਖੋ ਕਿ ਉਹ ਪਿਆਰ ਵੀ ਕਰਦੇ ਹਨ। ਤੇ ਪਿਆਰ ਕਿਸ ਨਾਲ ਕਰਦੇ ਹਨ? ਪਰਮਾਤਮਾ ਨੂੰ, ਵਾਹਿਗੁਰੂ ਪਰਮੇਸ਼ਰ ਨੂੰ, ਜਿਹੜੇ ਘਰਾਂ ਵਿੱਚ ਰਹਿ ਕੇ ਹੀ ਉਹ ਨਾਮ ਜਪਦੇ। ਇਹ ਚੀਜ਼ਾਂ ਤੁਸੀਂ ਵੇਖਿਆ ਕਰੋ, ਸਾਰੀਆਂ ਹੀ ਤੁਹਾਨੂੰ ਸੋਚਣੀਆਂ ਪੈਣਗੀਆਂ।
ਕਈ ਵਾਰੀ ਕਿਸੇ ਬੀਬੀ ਨੇ ਆ ਕੇ ਕਹਿ ਦੇਣਾ, ਬਾਬਾ ਜੀ, ਮਹਾਂਪੁਰਖ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਨੂੰ ਕਿ ਸਾਡਾ ਪਰਿਵਾਰ ਬਹੁਤ ਵੱਡਾ ਹੈ, ਘਰ ਦਾ ਕੰਮ ਬੜਾ ਜ਼ਿਆਦਾ ਹੋ ਜਾਂਦਾ ਹੈ, ਕਈ ਵਾਰੀ ਮਨ ਸਹਿਜ ਵਿੱਚ ਹੀ ਨਹੀਂ ਰਹਿੰਦਾ, ਕਲਪ ਜਾਂਦਾ ਹੈ, ਕੋਈ ਵਿਧੀ ਦੱਸ ਦਿਓ ਬਾਬਾ ਜੀ, ਜਿਸ ਦੇ ਨਾਲ ਹੀ ਮਨ ਸਹਿਜ ਸੁਭਾਅ ਹੀ ਗੱਲ ਦੱਸ ਦਿੰਦੇ ਹਨ। ਬਾਬਾ ਜੀ ਨੇ ਕਹਿਣਾ ਕਿ ਭਾਈ ਆਪਣੇ ਕੰਮਾਂ ਨੂੰ ਭਗਤੀ ਬਣਾ ਲਿਓ। ਸੁਣਿਓ ਗੱਲ, ਤੇ ਜਦੋਂ ਸਫਾਈ ਕਰਦੇ ਹੋ ਤੇ ਸੋਚੋ ਕਿ ਮੈਂ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਖਸ਼ੇ ਹੋਏ ਘਰ ਨੂੰ ਸਾਫ਼ ਕਰਦੀ ਹਾਂ, ਇਹ ਉਹਨਾਂ ਦੀ ਹੀ ਦਾਤ ਹੈ। ਪਤਾ ਨਹੀਂ ਅੱਜ ਸੰਗਤ ਰੂਪ ਵਿੱਚ ਇੱਥੇ ਕਿਹਨੇ ਆ ਜਾਣਾ ਹੈ, ਕਿਸੇ ਦੇ ਚਰਨ ਧੂੜ ਮੇਰੇ ਘਰ ਵਿੱਚ ਪੈ ਜਾਣੀ ਹੈ। ਮੇਰਾ ਪਰਿਵਾਰ ਵੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਪਰਿਵਾਰ ਹੈ। ਫਿਰ ਬਰਤਨ ਜੇਕਰ ਧੋਂਦੇ ਹੋ, ਸੋਚੋ ਕਿ ਮੈਂ ਸਾਹਿਬ ਮਹਾਰਾਜ ਜੀ ਦੇ ਪਰਿਵਾਰ ਦੇ ਬਰਤਨ ਧੋ ਰਹੀ ਹਾਂ। ਖਾਣਾ ਬਣਾਉਣ ਲੱਗਿਆਂ ਵੀ ਇਹੀ ਸੋਚਣਾ ਹੈ। ਇਸ ਤਰ੍ਹਾਂ ਨਾਲ ਤਾਂ ਤੁਹਾਡੇ ਘਰ ਦੇ ਕੰਮ ਹੋ ਜਾਣਗੇ, ਤੁਹਾਡਾ ਮਨ ਵੀ ਸਹਿਜ ਵਿੱਚ ਆ ਜਾਵੇਗਾ। ਇਹ ਭਾਵਨਾ ਬਣਾਉਣੀ ਪੈਣੀ ਹੈ, ਭਾਵਨਾ ਤੋਂ ਬਿਨਾਂ ਕੁਝ ਨਹੀਂ ਮਿਲਣਾ। ਹੱਥ ਪਾਓ ਕਰ ਕਾਮ ਸਭ ਚੀਤ ਨਿਰੰਜਨ ਨਾਲ। ਗੁਰਮੁਖ ਪਿਆਰਿਓ, ਇਹ ਤਾਂ ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਉਹ ਬਾਬਾ ਬੁੱਲ੍ਹੇ ਸ਼ਾਹ ਉਹਨਾਂ ਦੀ ਵੀ ਗੱਲ ਕਈ ਵਾਰੀ ਗੁਰਮੁਖ ਪਿਆਰੇ ਦੱਸਦੇ ਹੁੰਦੇ ਹਨ ਕਿ ਬੁੱਲ੍ਹੇ ਸ਼ਾਹ ਸੈਯਦ ਉਹਨਾਂ ਦੀ ਬਿਰਾਦਰੀ ਵਿੱਚ ਕਿਸੇ ਦਾ ਵਿਆਹ ਸੀ ਤੇ ਬੁੱਲ੍ਹੇ ਸ਼ਾਹ ਨੇ ਆਪਣੇ ਪੀਰ ਅਨਾਇਤ ਸ਼ਾਹ ਉਹਨਾਂ ਦੇ ਨਾਂ 'ਤੇ ਉਹਦੀ ਸੇਵਾ ਵਿੱਚ ਬੇਨਤੀ ਕੀਤੀ। ਕਹਿੰਦੇ ਜੀ ਸਾਡੇ ਘਰੇ ਵਿਆਹ ਦਰਸ਼ਨ ਦੇਣ ਦੀ ਕਿਰਪਾਲਤਾ ਕਰਿਓ। ਅਨਾਇਤ ਸ਼ਾਹ ਦੀ ਸੇਵਾ ਵਿੱਚ ਇੱਕ ਲੜਕਾ ਰਹਿੰਦਾ ਸੀ। ਉਹਨਾਂ ਨੇ ਆਪ ਨਹੀਂ ਗਏ ਤੇ ਉਹਨੂੰ ਭੇਜ ਦਿੱਤਾ। ਬਰਾਦਰੀ ਵਾਲਿਆਂ ਨੇ ਉਹਨਾਂ ਨੂੰ ਰਾਈ ਸਮਝ ਕੇ ਕੋਈ ਦੀ ਕੋਈ ਇੱਜ਼ਤ ਨਾ ਕੀਤੀ। ਉਹ ਥੋੜ੍ਹੀ ਜਾਤ ਪਾਤ ਦਾ ਜਿਵੇਂ ਫਰਕ ਪੈ ਜਾਂਦਾ ਸੀ, ਇਹ ਤਾਂ ਨੀਵੀਂ ਜਾਤ ਵਾਲਾ, ਇਹ ਨਹੀਂ ਸੋਚਿਆ ਕਿ ਐਡੇ ਵੱਡੇ ਫਕੀਰ ਨੇ ਇਸ ਨੂੰ ਭੇਜਿਆ ਹੈ, ਇਹਦੀ ਡਿਊਟੀ ਲਗਾਈ ਹੈ। ਜਦੋਂ ਵਿਆਹ ਤੋਂ ਵਿਹਲਾ ਹੋ ਕੇ ਵਾਪਸ ਗਿਆ, ਅਨਾਇਤ ਸ਼ਾਹ ਨੂੰ ਜਾ ਕੇ ਸਾਰੀ ਗੱਲਬਾਤ ਦੱਸੀ ਤੇ ਉਹਨਾਂ ਨੇ ਨਾਰਾਜ਼ ਹੋ ਕੇ ਕਿਹਾ, ਇਹ ਬੁੱਲ੍ਹੇ ਸ਼ਾਹ ਨਿਕੰਮੇ ਦਾ ਪਾਣੀ ਵੀ ਨਹੀਂ ਪੀਣਾ। ਇੰਨਾ ਕਹਿਣਾ ਸੀ ਕਿ ਬਾਬਾ ਬੁੱਲ੍ਹੇ ਸ਼ਾਹ ਜੀ ਦਾ ਸਾਰਾ ਨਾਮ ਦਾ ਰੰਗ ਉਤਰ ਗਿਆ ਸੀ, ਖਾਲੀ ਖਾਲੀ ਹੋ ਗਏ ਸੀ। ਪਰ ਉਹ ਰੋਂਦੇ ਰੋਂਦੇ ਆਏ ਅਨਾਇਤ ਸ਼ਾਹ ਦੇ ਕੋਲ ਤੇ ਅਰਜ਼ ਕੀਤੀ, ਮੈਨੂੰ ਬਖਸ਼ ਦਿਓ। ਉਹਨਾਂ ਨੇ ਕੀ ਆਖਿਆ ਸੀ ਕਿ ਤੂੰ ਬੁੱਲ੍ਹਾ ਹੈ? ਉਹ ਬੋਲੇ ਸੀ, ਬੁੱਲ੍ਹਾ ਨਹੀਂ, ਮੈਂ ਭੁੱਲਾ ਹਾਂ। ਬੁੱਲ੍ਹਾ ਨਹੀਂ, ਮੈਂ ਭੁੱਲਾ। ਬਹੁਤ ਪਛਤਾਵਾ ਕੀਤਾ। ਉਦੋਂ ਬਾਅਦ ਫਿਰ ਜਦੋਂ ਮਾਫ਼ੀ ਮੰਗੀ ਤੇ ਫਿਰ ਪਹਿਲਾਂ ਵਰਗੇ ਹਾਲਾਤ ਹੋ ਗਏ। ਫਿਰ ਨਾਮ ਦਾ ਰੰਗ ਚੜ੍ਹ ਗਿਆ, ਉਤਰ ਹੀ ਨਹੀਂ ਸਕਿਆ। ਸਾਡੇ ਕਹਿਣ ਦਾ ਭਾਵ ਇਹ ਹੈ ਜੀ ਕਿ ਜਦੋਂ ਮਹਾਂਪੁਰਖ ਦੱਸਦੇ ਹਨ ਕਿ ਇਹਨੂੰ ਸਾਹਿਬ ਜੀ ਦੇ ਘਰ ਨੂੰ ਸਮਝਣਾ ਪੈਣਾ ਹੈ, ਇਹ ਮਹਾਰਾਜ ਜੀ ਦਾ ਘਰ ਹੈ। ਆਪਣੇ ਘਰ ਨੂੰ ਹਮੇਸ਼ਾ ਸਮਝਿਆ ਕਰੋ, ਇਹ ਸਾਡਾ ਘਰ ਨਹੀਂ, ਗੁਰੂ ਨਾਨਕ ਪਾਤਸ਼ਾਹ ਜੀ ਦਾ ਘਰ ਹੈ। ਮਹਾਰਾਜ ਨੇ ਇੱਕ ਸਾਨੂੰ ਤੋਹਫ਼ਾ ਦਿੱਤਾ ਹੈ, ਸਿਰ 'ਤੇ ਛੱਤ ਦਿੱਤੀ ਹੈ। ਇਹਦੇ ਵਿੱਚ ਪਤਾ ਨਹੀਂ ਕਿਸ ਦੇ ਚਰਨ ਪੈ ਜਾਣੇ ਹਨ। ਜਿਹੜਾ ਵੀ ਆਵੇਗਾ ਉਹ ਵੀ ਮਾਲਕ ਦਾ ਹੀ ਭੇਜਿਆ ਹੋਵੇਗਾ। ਇੱਦਾਂ ਜੇਕਰ ਅਸੀਂ ਸੇਵਾ ਕਰਨੀ ਸ਼ੁਰੂ ਕਰ ਦੇਵਾਂਗੇ ਤਾਂ ਬੀਬੀਆਂ ਫਿਰ ਘਰ ਨੂੰ ਸਵਰਗ ਬਣਾ ਸਕਦੀਆਂ ਹਨ। ਘਰਾਂ ਦੇ ਹਾਲਾਤ ਦੇਖੋ, ਕਲਯੁੱਗ ਦੇ ਵਿੱਚ ਭਾਈ ਨਿੱਕੀਆਂ ਨਿੱਕੀਆਂ ਲੜਾਈਆਂ ਕਈ ਹਜ਼ਾਰ ਦਾ ਯੁੱਧ ਹੋਇਆ। ਇਤਿਹਾਸ ਪੜ੍ਹ ਲਿਓ, ਜਿਹੜੀਆਂ ਨਿੱਕੀਆਂ ਨਿੱਕੀਆਂ ਲੜਾਈਆਂ ਘਰਾਂ ਵਿੱਚ ਹੋਈਆਂ ਹਨ, ਕੋਈ ਗਿਣਤੀ ਹੈ? ਇਸ ਕਰਕੇ ਮਹਾਂਪੁਰਖਾਂ ਨੇ ਤਾਂ ਵਿਧੀ ਦੱਸ ਦਿੱਤੀ ਕਿ ਭਾਈ ਆਹ ਪੰਜ ਕੁ ਗੱਲਾਂ ਕਰ ਲਿਓ, ਜੇ ਤੁਸੀਂ ਕਰੋਗੇ ਤਾਂ ਮਨ ਸਹਿਜ ਵਿੱਚ ਆ ਜਾਵੇਗਾ। ਜੇ ਤੁਸੀਂ ਕਰੋਗੇ, ਪ੍ਰਸ਼ਾਦਾ ਬਣਾਉਂਦਿਆਂ ਸਿਮਰਨ ਕਰੋਗੇ, ਤੁਹਾਡੀ ਆਦਤ ਚੰਗੀ ਪੱਕ ਜਾਵੇਗੀ। ਜਦੋਂ ਆਦਤ ਪੱਕ ਗਈ, ਚੰਗਾ ਸੁਭਾਅ ਬਣ ਜਾਵੇਗਾ। ਜਦੋਂ ਸੁਭਾਅ ਬਣ ਗਿਆ, ਸੰਸਕਾਰ ਤੇ ਚੰਗੇ ਕਰਮ ਬਣ ਜਾਂ ਬਣ ਜਾਣੇ ਹਨ। ਜਦੋਂ ਚੰਗੇ ਕਰਮ ਹੋ ਗਏ, ਰੱਬ ਨੇ ਨੇੜੇ ਹੋ ਜਾਣਾ ਹੈ। ਗੁਰੂ ਮਹਾਰਾਜ ਨੇ ਬੜੀ ਕਿਰਪਾ ਕਰ ਦੇਣੀ ਹੈ, ਬੜਾ ਕੁਝ ਮਿਲ ਜਾਣਾ ਹੈ। ਵੱਡੀ ਗੱਲ, ਜੇ ਸਿਮਰਨ ਕਰਕੇ ਪ੍ਰਸ਼ਾਦਾ ਬਣਾਓਗੇ, ਬੱਚਿਆਂ 'ਤੇ ਵੀ ਚੰਗਾ ਅਸਰ ਹੋਵੇਗਾ। ਉਹ ਬੀਬੀ ਜਿਹੜੀ ਸਿਮਰਨ ਕਰਦੀ ਪ੍ਰਸ਼ਾਦਾ ਬਣਾਉਂਦੀ ਹੈ, ਬਾਬਾ ਜੀ ਆਖਦੇ ਹੁੰਦੇ ਸੀ, ਯਾਦ ਰੱਖਿਓ, ਇਹ ਹੋ ਹੀ ਨਹੀਂ ਸਕਦਾ ਕਿ ਉਹਦਾ ਸਤਿਕਾਰ ਨਾ ਹੋਵੇ।
ਸਹੁਰੇ ਘਰ ਵਿੱਚ ਕਈ ਵਾਰੀ ਅਸੀਂ ਨਾ ਇੱਦਾਂ ਦੀਆਂ ਗੱਲਾਂ ਕਰਦੇ ਹਾਂ, ਕਿਉਂਕਿ ਬੀਬੀਆਂ ਦਾ ਸੁਭਾਅ ਹੁੰਦਾ ਹੈ, ਉਹਨਾਂ ਨੇ ਆਖ ਦੇਣਾ ਹੁੰਦਾ ਹੈ, ਬਾਬਾ ਜੀ ਸਾਡਾ ਤਾਂ ਸਹੁਰੇ ਘਰ ਵਿੱਚ ਸਤਿਕਾਰ ਨਹੀਂ ਹੁੰਦਾ। ਬਾਬਾ ਜੀ ਨੇ ਆਖਣਾ, ਭਾਈ ਸਤਿਕਾਰ ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾਂ। ਜਿਨ੍ਹਾਂ ਨੇ ਭਾਈ ਨਾਮ ਜਪਿਆ ਹੋ, ਸੱਚ ਸੱਚ ਦੱਸਿਓ, ਸਿਮਰਨ ਕਰਦੇ ਹੋ? ਪ੍ਰਸ਼ਾਦਾ ਬਣਾਉਂਦਿਆਂ ਫਿਰ ਉਹ ਜਵਾਬ ਨਹੀਂ ਸੀ ਆਉਂਦਾ, ਕਿਉਂਕਿ ਸਿਮਰਨ ਕਰਨ ਵਾਲੀ ਸੰਗਤ ਬੜੀ ਥੋੜ੍ਹੀ ਹੁੰਦੀ ਹੈ, ਦਿਖਾਵਾ ਕਰਨ ਵਾਲੇ ਬਥੇਰੇ ਮਿਲ ਜਾਣਗੇ, ਨਾਮ ਜਪਣ ਵਾਲੀਆਂ ਰੂਹਾਂ ਬੜੀਆਂ ਵਿਰਲੀਆਂ ਹੁੰਦੀਆਂ ਹਨ। ਪੰਜ ਕੁ ਗੱਲਾਂ ਹਨ ਜੋ ਤੁਸੀਂ ਕਮਾ ਲਓਗੇ ਤਾਂ ਤੁਹਾਡਾ ਜੀਵਨ ਵੀ ਸੁਖਾਲਾ ਹੋ ਜਾਵੇਗਾ, ਨਹੀਂ ਤਾਂ ਤੁਹਾਡੇ ਪੱਲੇ ਪੈਣੀ ਹੈ ਭਟਕਣਾ। ਇਸ ਲਈ ਆਪਣੇ ਮਨ ਵਿੱਚ ਹਮੇਸ਼ਾ ਯਾਦ ਰੱਖੋ ਕਿ ਪ੍ਰਸ਼ਾਦਾ ਪਾਣੀ ਤਿਆਰ ਕਰਦੇ ਸਮੇਂ ਹਮੇਸ਼ਾ ਮੁਖ ਉੱਤੇ ਵਾਹਿਗੁਰੂ ਵਾਹਿਗੁਰੂ ਜਾਂ ਫਿਰ ਮੂਲ ਮੰਤਰ ਦਾ ਜਾਪ ਕਰਦੇ ਹੀ ਰਹਿਣਾ ਹੈ। ਇਸ ਦਾ ਪ੍ਰਭਾਵ, ਗੁਰਬਾਣੀ ਦਾ ਚੰਗਾ ਪ੍ਰਭਾਵ ਤੇ ਸਕਾਰਾਤਮਕ ਊਰਜਾ ਹਮੇਸ਼ਾ ਤੁਹਾਡੇ ਘਰ ਪਰਿਵਾਰ ਤੇ ਫਿਰ ਬਣੀ ਰਹੇਗੀ। ਸਾਧ ਸੰਗਤ ਜੀ, ਜੇਕਰ ਮੇਰੀ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ, ਤੇ ਮੇਰੇ Gurkirpa channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤਾਂ ਜੋ ਹੋਰ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।